ਹਰ ਹਰ ਮਾਦੇਵ ਜੀ ਜਿੱਦਾਂ ਤੁਸੀਂ ਕਿਹਾ ਵੀ ਹਰ ਸਾਲ ਵਾਰਸ਼ਿਕ ਜਿਹੜਾ ਮੇਲਾ ਹੁੰਦਾ ਹੈ ਔਰ ਹਰ ਵਾਰ ਦੀ ਤਰ੍ਹਾਂ ਇੱਥੇ ਵੀ ਇਸ ਵਾਰ ਵੀ ਬੜਾ ਅੱਛਾ ਧੂਮ-ਧਾਮ ਨਾਲ ਮਨਾਇਆ ਗਿਆ ਉਹਦੀ ਖਾਸ ਗੱਲ ਇਹ ਸੀਗੀ ਕਿ ਇਸ ਵਾਰੀ ਜੋ ਪਹਿਲਾਂ ਹੁੰਦਾ ਆ ਉਹ ਤਾਂ ਸਭ ਸੀਗਾ ਹੀ ਅਸੀਂ ਇੱਕ ਨਵੀਂ ਕੜੀ ਜੋੜਦੇ ਹੋਏ ਇਸ ਵਾਰੀ ਸਾਂਸਕ੍ਰਿਤਿਕ ਪ੍ਰੋਗਰਾਮ ਦੇ ਵਿੱਚ ਲੋਕਲ ਕਲਾਕਾਰ ਸਥਾਨੀਏ ਕਲਾਕਾਰਾਂ ਨੂੰ ਵਿਸ਼ੇਸ਼ ਕਰ ਮੌਕਾ ਦਿੱਤਾ ਗਿਆ ਉਹ ਸਾਰਿਆਂ ਨੇ ਬੜ ਚੜ ਕੇ ਇੱਥੇ ਹਿੱਸਾ ਲਿੱਤਾ ਤੇ ਮੇਲੇ 'ਚ ਖੂਬ ਰੌਣਕਾਂ ਲੱਗੀਆਂ ਉਸ ਤੋਂ ਇਲਾਵਾ ਫਿਰ ਸ਼ਿਵ ਪਾਰਵਤੀ ਵਿਆਹ ਦਾ ਜੰਗਮਾਂ ਵੱਲੋਂ ਪ੍ਰਸਤੁਤੀ ਸੀਗੀ ਉਹਨੂੰ ਵੀ ਲੋਕਾਂ ਨੇ ਬੜਾ ਪਸੰਦ ਕੀਤਾ ਆਉਣ ਵਾਲੇ ਟਾਈਮ 'ਚ ਹੋਰ ਕੋਸ਼ਿਸ਼ ਰਹੇਗੀ ਕਿ ਉਹਦਾ ਹੋਰ ਉਹਨੂੰ ਉੱਚ ਪੱਧਰ ਤੇ ਲੈ ਕੇ ਜਾਇਆ ਜਾਵੇ ਬਾਕੀ ਜਿਹੜਾ ਤੁਸੀਂ ਨਵਾਂ ਪੁੱਛ ਰਹੇ ਹੋ ਇੱਥੇ ਪ੍ਰਸ਼ਾਸਨ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਬਹੁਤ ਸਾਰੇ ਦਾਨੀ ਸੱਜਣਾਂ ਸਹਿਯੋਗ ਕਰ ਰਹੇ ਨੇ ਜਿਹੜਾ ਮੰਦਿਰ ਹੈ ਉਹਦੇ ਕਾਇਕਲਪ ਲਈ ਵੀ ਹੋਰ ਕਿੰਨੀਆਂ ਇਹਨੂੰ ਮਤਲਬ ਸੁੰਦਰਤਾਈ ਦੀ ਨੂੰ ਹੋਰ ਵਧਾਇਆ ਜਾ ਸਕੇ ਆ ਇਸੇ ਕੜੀ ਚ ਤੁਹਾਨੂੰ ਪਤਾ ਹੈ ਪਿੱਛੇ ਸ਼ਿਵ ਵਾਟਿਕਾ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਬੜੇ سارے ਲੋਕੀ ਸਾਡਾ ਸਹਿਯੋਗ ਕਰ ਰਹੇ ਨੇ ਦਾਨੀ ਸੱਜਣ ਉਸ ਤੋਂ ਇਲਾਵਾ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਇੱਥੇ ਸ਼ਨੀ ਮੰਦਿਰ ਦਾ ਸ਼ਿਲਾ ਸਥਾਪਿਤ ਹੋਏਗੀ ਔਰ ਉਹਦੇ ਨਾਲ ਤੁਸੀਂ ਦੇਖ ਪਾਉਂਗੇ ਉੱਥੇ ਨਵ ਗ੍ਰਹਿ ਵੀ ਇੱਥੇ ਪ੍ਰੋਪਰ ਨਹੀਂ ਸੀਗੇ ਇੱਥੇ ਨਵ ਗ੍ਰਹਿ ਦੀ ਵੀ ਇੰਸਟਾਲੇਸ਼ਨ ਹੋਏਗੀ ਉਸ ਤੋਂ ਇਲਾਵਾ ਆ ਇੱਥੇ ਹਵਨਕੁੰਡ ਹਵਨਕੁੰਡ ਵੀ ਇੱਥੇ ਸਥਾਪਿਤ ਹੋਏਗਾ ਇਹ ਤਿੰਨੋ ਚੀਜ਼ਾਂ ਉਸ ਤੋਂ ਇਲਾਵਾ ਜਿਹੜਾ ਪਿੱਛੇ ਫੁਆਰਾ ਵੀ ਲੱਗਣਾ ਹੈ ਬੋਲੇ ਨਾਦੀ ਦਾ ਤੇ ਇਹਦਾ ਕਾਰਜ ਚੱਲਿਆ ਹੋਇਆ ਹੈ ਔਰ ਬੜੇ ਜਲਦ ਹੀ ਆਈ ਥਿੰਕ ਸ਼ਨੀ ਜੰਮਤੀ ਤੱਕ ਇਹ ਸਾਰਾ ਕਾਰਜ ਕੰਪਲੀਟ ਹੋ ਜਾਏਗਾ ਐਜਮ ਸਾਹਿਬ ਜਿਹੜੇ ਸਦਾਲੂ ਬਾਹਰੋਂ ਆਉਂਦੇ ਦੂਦੂ ਨੇੜੇ ਤੋਂ ਆਉਂਦੇ ਆ ਉਹਨਾਂ ਲਈ ਕੋਈ ਖਾਸ ਇੱਥੇ ਲੋਕਾਂ ਦਾ ਰਸਤੇ ਜਨਰਲ ਠਹਿਰਾਉ ਉਹ ਵਸਤੇ ਜਾਂ ਕੋਈ ਸਮਾਂ ਕੁ ਜਾਦਨਾਸਤੇ ਵੀ ਜਗਾ ਕੋਈ ਹੈ ਹਾਂ ਦੇਖੋ ਜੀ ਠਹਿਰਨ ਲਈ ਤਾਂ ਇੰਨਾ ਕੋਈ ਖਾਸ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈਗਾ ਬਟ ਫਿਊਚਰ 'ਚ ਅਸੀਂ ਜ਼ਰੂਰ ਪ੍ਰਯਾਸ ਕਰਾਂਗੇ ਜੇ ਤਾਂ ਕੁਝ ਪੰਜ ਸੱਤ ਲੋਕਾਂ ਨੇ ਕਦੇ ਰਹਿਣਾ ਹੋਵੇ ਤਾਂ ਉਹ ਮੰਦਰ ਪ੍ਰਸ਼ਾਸਨ ਸਹਿਯੋਗ ਕਰ ਸਕਦਾ ਹੈ ਇੱਥੇ ਦੋ ਚਾਰ ਕਮਰੇ ਹੈਗੇ ਨੇ ਸਾਡੇ ਕੋਲ ਬਟ ਕਦੇ ਕੋਈ ਜ਼ਿਆਦਾ ਵੱਡੀ ਸੰਗਤ ਆਂਦੀ ਹੈ ਠਹਿਰਨ ਲਈ ਤਾਂ ਠਹਿਰਨ ਲਈ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈ ਬਾਕੀ ਆਸ-ਪਾਸ ਬੈਠਣ ਲਈ ਖੁੱਲੀ ਜਗ੍ਹਾ ਹੈ ਪਿੱਛੇ ਪਾਰਕ ਹੈ ਪੂਰਾ ਜੰਗਲ ਦਾ ਇਲਾਕਾ ਹੈ ਲੋਕੀ ਵੈਸੇ ਨਾਰਮਲੀ ਜਿਹੜੇ ਦਿਨ ਨੂੰ ਘੁੰਮਣ ਆਉਂਦੇ ਨੇ ਆਲੇ ਦੁਆਲੇ ਦੇ ਇਲਾਕੇ 'ਚ ਪੂਰਾ ਸੁੰਦਰਤਾ ਨੂੰ ਨਿਹਾਰਦੇ ਨੇ ਫਿਊਚਰ 'ਚ ਹੋਰ ਸਾਡੇ ਪ੍ਰਿਆਸ ਰਹਿਣਗੇ ਦਾਨੀ ਸੱਜਣ ਬੜੇ ਸਾਡੇ ਸਹਿਯੋਗ 'ਚ ਸਾਡੇ ਸੰਪਰਕ 'ਚ ਨੇ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਤੋਂ ਵੀ ਮੈਂ ਕਹਿਣਾ ਚਾਹਾਂਗਾ ਜੇ ਕੋਈ ਦਾਨੀ ਸੱਜਣ ਦੂਰ ਦਰਾਜ ਦੇ ਜਿਹੜੇ ਭੋਲੇनाथ ਦੇ ਭਗਤ ਹੈ ਜੇ ਕੋਈ ਸਹਿਯੋਗ ਕਰਨਾ ਚਾਹੁੰਦੇ ਨੇ ਤਾਂ ਐਸਡੀਐਮ ਆਫਿਸ ਨਾਲ ਸੰਪਰਕ ਕਰਨ ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰੇਗਾ ਕਿ ਹੋਰ ਜਿਹੜੀਆਂ ਸੁਵਿਧਾਵਾਂ ਐ ਮੂਲ ਬੂਤ ਸੁਵਿਧਾਵਾਂ ਐ ਮੰਦਰ ਦੀ ਸੁੰਦਰਤਾ ਨੂੰ ਹੋਰ ਵਧਾਇਆ ਜਾ ਸਕੇ ਉਹਦੇ ਲਈ ਅਸੀਂ ਪ੍ਰਿਆਸਰਤ ਹੈਗੇ ਆ ਜੇ ਕੋਈ ਦਾਨੀ ਸੱਜਣਾ ਇੱਥੇ ਦਾਨ ਕਰਨਾ ਚਾਹੁੰਦਾ ਹੈ ਜਾਂ ਕੋਈ ਕੀ ਗੇਥੀ ਦੇਣਾ ਚਾਹੁੰਦਾ ਤੇ ਉਹ ਇੱਥੇ ਆ ਕੇ ਕਿਸ ਨੂੰ ਮਿਲ ਸਕਦਾ ਉਹ ਸਾਡੇ ਐਸ ਡੀ ਐਮ ਕਾਰਿਆਲੇ 'ਚ ਮੈਨੂੰ ਆ ਕੇ ਮਿਲ ਸਕਦਾ ਮੇਰੇ ਸਟਾਫ ਨੂੰ ਮਿਲ ਸਕਦਾ ਮੈਂ ਕਰਿਆ ਆਪਣੇ ਸਟਾਫ ਦੇ ਵਿੱਚ ਹੀ ਹੁੰਦਾ ਉਸ ਤੋਂ ਇਲਾਵਾ ਸਾਡੇ ਟੈਂਪਲ ਆਫੀਸਰ ਜਿਹੜੇ ਸਾਡੇ ਤਹਿਸੀਲਦਾਰ ਖਨਾਰੀ ਨੇ ਉਹਨਾਂ ਨਾਲ ਸੰਪਰਕ ਕਰ ਸਕਦੇ ਨੇ ਉਹਦੇ ਆਫਿਸ ਜਾ ਸਕਦੇ ਨੇ बाकी लोगल स्टाफ भी इतना पटवारी वगैरा होंगे उन्होंने भी मिल सकते हैं ऑनलाइन डोनेशन का भी माध्यम है, लिंक है हर हर महादेव जय शंकर आज मैं आपके सामने शिव द्रौड़ मंदिर महाशिव मंदिर शिवबाड़ी अंबोटा गगरेट से पटवारी सुरेंद्र कुमार जैसे कि आपको पता है कि पहले पिछले महीने यहाँ पे एक बहुत बड़ा मेले का आयोजन किया गया जो कि आपके माध्यम से मैंने उसके बारे में काफ़ी ज़्यादा प्रचार किया है आम जनता ने उसे बहुत पसंद किया और उसके बाद अब हमारे शिव मंदिर अमोटा के अंदर जो भी भक्तजन अपना योगदान देना चाहते हैं इस वक्त हमारे पास नया रास्ता जो बन रहा है उसके लिए योगदान की आवश्यकता है साथ में ही शनिदेव मंदिर जो कि प्रांगण में बनाया जा रहा है अगर कोई भक्तजन अपनी इच्छा से योगदान करना चाहता है तो हमारे एसडीएम दफ्तर के कांटेक्ट नंबर 01976 241500 ते मेरा खुद का नंबर है 60050 98798 ते कांटेक्ट कर सकता है अतः साडे दफ्तर एसडीएम साहब दे जाकर के भी अपना योगदान दे सकता है